ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅੱਜ ਅਸੀਂ ਘੱਟ ਦਬਾਅ ਦਾ ਖੇਤਰ, ਜੋ ਕਿ ਉਸ ਮੈਂ ਚਰਚਾ ਕਰਾਂਗੇ ਕਿ ਉਹ ਅੱਜ ਅਸੀਂ ਗੱਲ ਜੀ ਉਸ ਤੋਂ ਬਾਅਦ mansoon ਬਾਰੇ ਗੱਲ ਕਰਾਂਗੇ। ਘੱਟ ਦਬਾਅ ਦਾ ਖੇਤਰ ਇੱਕ low_pressure_area ਹੁੰਦਾ ਹੈ, ਜੋ ਕਿ ਬੰਗਾਲ ਦੀ ਖਾੜੀ ਚੱਲ ਕੇ ਹੁੰਦਾ, ਜਿਸ ਵਿੱਚ ਹਵਾਵਾਂ ਚੱਕਰਵਾਤ ਰੂਪ ਵਿੱਚ ਘੁੰਮਦੀਆਂ ਨੇ, ਜੋ ਕਿ ਜਿੱਥੇ ਵੀ ਹਵਾ ਜਾ ਕੇ ਮਿਕਸ ਮਿਕਸ ਹੋ ਜਾਂਦੀ ਹੈ, ਉੱਥੇ ਜੋ ਕਿ ਬਹੁਤ ਭਾਰੀ ਤੋਂ ਭਾਰੀ, ਜਿਸ ਕਰਕੇ ਹੜ੍ਹਾਂ ਵਾਲੇ ਹਾਲਾਤ ਬਣ ਜਾਂਦੇ ਨੇ। ਅਤੇ ਕੱਲ੍ਹ ਜੋ ਕਿ ਯਾਨੀ ਕਿ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਜੋ ਕਿ ਰਾਜਸਥਾਨ ਉੱਪਰ ਜੋ ਕਿ ਘੱਟ ਦਬਾਅ ਦਾ ਖੇਤਰ ਯਾਨੀ ਕਿ low_pressure_area ਪਹੁੰਚੇਗਾ। ਇਸ ਨਾਲ ਰਾਜਸਥਾਨ, ਹਰਿਆਣਾ, panjab, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਵਿੱਚ ਹੋ ਸਕਦਾ ਕਿ ਭਾਰੀ ਮੀਂਹ ਪਵੇ ਅਤੇ ਰਾਜਸਥਾਨ ਦੇ ਵਿੱਚ ਤਾਂ ਹੜ੍ਹਾਂ ਵਾਲੇ ਹਾਲਾਤ ਹੜ੍ਹਾਂ ਵਾਲੇ ਹਾਲਾਤ ਬਣ ਸਕਦੇ, ਪਰੰਤੂ ਕੱਲ੍ਹ ਤੋਂ ਜੋ ਕਿ ਚੱਲ ਰਹੀਆਂ ਪੂਰਬ ਦੀਆਂ ਤੇਜ਼ ਹਵਾਵਾਂ ਨਾਲ ਜੋ ਕਿ ਚੜ੍ਹ ਯਾਨੀ ਕਿ ਪੂਰਬ ਤੋਂ ਪੱਛਮ ਵੱਲ, ਯਾਨੀ ਕਿ ਪੂਰਬ ਸਾਈਡ ਤੋਂ ਕਾਲੀ ਘਟਾਵਾਂ ਆਉਣਗੀਆਂ, ਜੋ ਕਿ ਮੀਂਹ ਪਾਉਂਦੀਆਂ, ਜੋ ਕਿ ਪੱਛਮ ਵੱਲ ਜਾਣਗੀਆਂ। ਇਸ ਨਾਲ ਜੋ ਕਿ ਤਾਪਮਾਨ ਵਿੱਚ ਕੰਟਰੋਲ ਰਹੇਗਾ ਅਤੇ ਕੱਲ੍ਹ ਨੂੰ ਜੋ ਕਿ ਹੁੰਮਸ ਜੋ ਕਿ ਘੱਟ ਜਾਵੇਗੀ। ਅਤੇ ਅਸੀਂ ਇਸ ਦੀ ਅਪਡੇਟ ਲਗਭਗ ਕੱਲ੍ਹ ਦੁਪਹਿਰੇ ਸਾਂਝੀ ਕਰਾਂਗੇ ਜਾਂ ਕੱਲ੍ਹ ਬਾਰਾਂ ਇੱਕ ਵਜੇ ਸ਼ੋਰਟ ਦੇ ਵਿੱਚ ਸਾਂਝੀ ਕਰਾਂਗੇ ਜਾਂ ਅਲੱਗ 'ਚ ਪੋਸਟ ਪਾਵਾਂਗੇ। ਸੋ ਉਸ ਤੋਂ ਬਾਅਦ ਜੋ ਕਿ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੂੰ ਇਹ ਜੋ ਕਿ ਹਾਲਾਤ ਬਣੇ ਰਹਿਣ ਦੇ ਆਸਾਰ ਨੇ ਅਤੇ mansoon ਵੀ ਐਕਟਿਵ ਹੋਵੇਗੀ ਫਿਰ ਤੋਂ ਉੱਤਰ ਭਾਰਤ ਵਿੱਚ। ਅੱਜ ਵੀ ਸਵੇਰੇ ਕਈ ਇਲਾਕਿਆਂ ਵਿੱਚ ਹਲਕਾ ਮੀਂਹ ਪਿਆ ਅਤੇ ਚੰਡੀਗੜ੍ਹ ਸਾਈਡ ਜਾਂ ਰਾਜਪੁਰਾ ਸਾਈਡ ਤਕੜਾ ਮੀਂਹ ਪਿਆ। ਅਤੇ ਹੁਣ ਜੋ ਕਿ ਮੀਂਹਾਂ ਦੀ ਤੀਬਰਤਾ ਹੁਣ ਫਿਰ ਤੋਂ ਵਧੇਗੀ ਲਗਭਗ ਪੱਚੀ ਜੁਲਾਈ ਤੱਕ, ਪੱਚੀ ਪੱਚੀ ਤੋਂ ਲੈ ਕੇ ਯਾਨੀ ਕਿ ਸੱਤ ਜਾਂ ਦਸ ਤਰੀਕ ਤੱਕ mansoon ਜੋ ਕਿ mansoon ਦੀ ਬ੍ਰੇਕ ਰਹੇਗੀ। ਅਤੇ ਇਸ ਨਾਲ ਹੋ ਸਕਦਾ ਤਾਪਮਾਨ ਜੋ ਕਿ ਵਧੇ ਹੋਏ ਨੇ ਲਗਭਗ ਘੱਟ ਜਾਣਗੇ। ਸੋ ਗਰਮੀ ਅਤੇ ਹੁੰਮਸ ਤੋਂ ਰਾਹਤ ਮਿਲੇਗੀ। ਜਾਂ ਦਸ ਵਜੇ ਤੋਂ ਬਾਅਦ mansoon ਫਿਰ ਵੱਡੇ ਪੱਧਰ 'ਤੇ ਐਕਟਿਵ ਹੋ ਸਕਦੀ ਹੈ। ਜੇ ਹੋਈ ਤਾਂ ਅਸੀਂ ਅਪਡੇਟ ਸਾਂਝੀ ਕਰਾਂਗੇ, ਲਿਖਤੀ ਪੋਸਟ ਜਾਂ ਸ਼ੋਰਟ ਜਾਂ ਵੀਡੀਓ ਬਣਾਵਾਂਗੇ। ਸੋ ਯਾਨੀ ਕਿ ਜਿਹੜਾ ਜੀ ਕੱਲ੍ਹ ਜੋ ਕਿ ਮੀਂਹਾਂ ਦੀ ਵਾਪਸੀ ਹੈ। ਸੋ ਜਿਨ੍ਹਾਂ ਦੇ ਕੰਮ ਦੇਖੇ ਹੋਏ ਨੇ ਉਹ ਛੇਤੀ ਛੇਤੀ ਨਿਬੇੜਨ, ਕਿਉਂਕਿ ਮੀਂਹਾਂ ਦੀ ਤੀਬਰਤਾ ਜ਼ਿਆਦਾ ਰਹੇਗੀ, ਭਾਰੀ ਮੀਂਹ ਪਵੇਗਾ ਅਤੇ ਕੁਝ ਤਾਂ ਹੋ ਸਕਦਾ ਕਿ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਧੰਨਵਾਦ।